ਕਿਆ ਬਾਤ ਹੈ ਜੀ, ਗੁੱਡ ਬਣ ਗਿਆ। ਕਿਆ ਬਾਤ ਹੈ।
ਸਤਿ ਸ਼੍ਰੀ ਅਕਾਲ ਜੀ। ਅੱਜ ਤੋਂ ਤਕਰੀਬਨ 4 ਕੁ ਸਾਲ ਪਹਿਲੋਂ Ishan Bagga and Simran Narula the engagement ਹੋਈ ਸੀ ਅਤੇ ਇੰਗੇਜਮੈਂਟ ਹੋਣ ਤੋਂ ਬਾਅਦ ਦੋਨਾਂ ਨੇ ਇੱਕ ਦੂਜੇ ਦੇ ਨਾਮ ਦਾ Tattoo ਬਣਵਾਇਆ ਸੀ। ਇੰਗੇਜਮੈਂਟ ਹੋਣ ਤੋਂ 2 ਸਾਲਾਂ ਬਾਅਦ Ishan Bagga ਦੀ ਕਿਸੇ ਕੁੜੀ ਨਾਲ ਕਾਲ ਰਿਕਾਰਡਿੰਗ ਵਾਇਰਲ ਹੋ ਗਈ ਸੀ ਅਤੇ ਇਸ ਤੋਂ ਬਾਅਦ Ishan Bagga and Simran Narula the engagement ਟੁੱਟ ਗਈ ਸੀ। ਸਿਮਰਨ ਅਤੇ ਇਸ਼ਾਨ ਦੇ ਬ੍ਰੇਕਅਪ ਦੀ ਨਿਊਜ਼ ਖੁਦ ਸੈਮ ਨਰੂਲਾ ਨੇ ਸਾਰਿਆਂ ਨਾਲ ਸ਼ੇਅਰ ਕੀਤੀ ਸੀ ਕਿ ਦੋਨਾਂ ਦੀ ਨਹੀਂ ਨਿਭ ਸਕੀ ਐਂਡ ਦੋਨਾਂ ਨੇ ਵੱਖ ਹੋਣ ਦਾ ਫੈਸਲਾ ਲਿਆ ਹੈ, ਪਰ ਇਸ਼ਾਨ ਅਤੇ ਸਿਮਰਨ ਨੇ ਇਸ ਗੱਲ ਦਾ ਜ਼ਿਕਰ ਕਦੇ ਵੀ ਸੋਸ਼ਲ ਮੀਡੀਆ ਤੇ ਨਹੀਂ ਕੀਤਾ। ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ Ishan Bagga ਨੇ ਇੱਕ ਵੀਡੀਓ ਸਾਰਿਆਂ ਨਾਲ ਸਾਂਝੀ ਕੀਤੀ। Ishan Bagga ਨੇ ਜਿੱਥੇ Simmu ਨੇਮ ਦਾ Tattoo ਬਣਵਾਇਆ ਸੀ, ਉਹਨੇ ਉਸ ਚੀਜ਼ ਨੂੰ ਕਵਰ ਅਪ ਕਰਵਾ ਦਿੱਤਾ ਹੈ। ਇਸ਼ਾਨ ਅਤੇ ਸਿਮਰਨ ਦੀ ਜੋੜੀ ਨੂੰ ਪਸੰਦ ਕਰਨ ਵਾਲੇ ਅਜੇ ਵੀ ਚਾਹੁੰਦੇ ਨੇ ਕਿ ਦੋਨੋਂ ਫਿਰ ਤੋਂ ਦੁਬਾਰਾ ਇਕੱਠੇ ਹੋ ਜਾਣ। ਬਾਕੀ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਣਾ।